ਪਾਰਟੀ ਸਰਕਾਰ ਬਣੀ ਆ ਨਿਰੰਤਰ ਸਾਡੀ ਮੁੱਖ ਮੰਤਰੀ ਲਗਾਤਾਰ ਦਿੱਲੀ ਚ ਐਸੇ ਕੰਮ ਕਰ ਰਹੇ ਨੇ ਜੋ 10 ਸਾਲ ਦਿੱਲੀ ਨੂੰ ਬਰਬਾਦ ਕਰਕੇ ਜਿਹੜੀ ਪਾਰਟੀ ਅੱਜ ਕੱਲ ਤੁਹਾਡੇ ਇੱਥੇ ਪਹੁੰਚੀ ਆ ਜਿਸ ਨੇ ਜਿਸ ਨੇ ਦੋਹਾਂ ਹੱਥਾਂ ਨਾਲ ਲੁੱਟ ਕੇ ਔਰ ਦਿੱਲੀ ਨੂੰ ਬਰਬਾਦ ਕੀਤਾ ਉਸ ਨੂੰ ਠੀਕ ਕਰਨ ਦਾ ਕੰਮ ਕਰ ਰਹੇ ਕੱਲ ਇੱਕ ਕੈਬਨਿਟ ਬੈਠਕ ਅੰਦਰ ਬਹੁਤ ਇਤਿਹਾਸਿਕ ਫੈਸਲਾ ਲਿਆ ਗਿਆ ਜਿਹੜਾ ਖਾਸ ਤੌਰ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀਪੁਰ ਜੋ ਕਿ ਨਵੰਬਰ 2025 ਚ ਆ ਰਿਹਾ ਹੈ ਦਿੱਲੀ ਦੀ ਮਾਨਯੋਗ ਰੇਖਾ ਗੁਪਤਾ ਜੀ ਦੀ ਸਰਕਾਰ ਨੇ ਫੈਸਲਾ ਲਿਆ ਹੈ ਕੱਲ ਦੀ ਕੈਬਨਿਟ ਅੰਦਰ ਕਿ ਇਸ ਦਿਨ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਦਿੱਲੀ ਦੀ ਸਰਕਾਰ ਇਤਿਹਾਸਿਕ ਤੌਰ ਤੇ ਪਹਿਲੀ ਵਾਰ ਮਨਾਉਣ ਦਾ ਕੰਮ ਕਰੇਗੀ ਇਸ ਤੋਂ ਪਹਿਲੀਆਂ ਸਰਕਾਰਾਂ ਨੇ ਕਦੀ ਦਿੱਲੀ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਨ੍ਹਾਂ ਦੀ ਸ਼ਹਾਦਤ ਹੀ ਦਿੱਲੀ ਚ ਹੋਈ ਸੀ ਉਹਨਾਂ ਦੇ ਦਿਨ ਨੂੰ ਹਮੇਸ਼ਾ ਹਣ ਗੋਲਿਆ ਲੇਕਿਨ ਇਹ ਦਿੱਲੀ ਦੀ ਸਰਕਾਰ ਜੋ ਰੇਖਾ ਗੁਪਤਾ ਜੀ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਆ ਇਸ ਦਿਹਾੜੇ ਨੂੰ ਲਾਲ ਕਿਲੇ ਦੇ ਉੱਤੇ ਡੋੜ ਦਿਨ ਦਾ ਸਮਾਗਮ ਕਰਕੇ ਮਨਾਉਣਾ ਕਰੋਗੇ ਜਿੱਥੇ ਲਾਲ ਕਿਲੇ ਦੇ ਉੱਤੇ ਲਾਈਟ ਐਂਡ ਸਾਊਂਡ ਸ਼ੋਅ ਉਹਨਾਂ ਦੇ ਇਤਿਹਾਸ ਦੀ ਜਾਣਕਾਰੀ ਧਾਰਮਿਕ ਤੌਰ ਤੇ ਪ੍ਰੋਗਰਾਮ ਦਿੱਲੀ ਸੇ ਗੁਰਦਰਾ ਮੈਨੇਜਮੈਂਟ ਕਮੇਟੀ ਦੇ ਸਹਿਯੋਗ ਦੇ ਨਾਲ ਉੱਥੇ ਹੀ ਸਾਲ ਪਰਦੇ ਪ੍ਰੋਗਰਾਮ ਦਿੱਲੀ ਦੇ ਸਕੂਲ ਇੰਸਟੀਚੂਸ਼ਨਸ ਅੰਦਰ ਕਾਲਜਿਸ ਅੰਦਰ ਹਰ ਤਰ੍ਹਾਂ ਦੇ ਐਜੂਕੇਸ਼ਨ ਫੋਰਮ ਉਤੇ ਪਲੇਟਫਾਰਮਸ ਮੇ ਗੁਰੂ ਤੇਗ ਬਹਾਦਰ ਜੀ ਦੀ ਮਹਾਨ ਲਾਸਾਨੀ ਸ਼ਹਾਦਤ ਦੀ ਜਾਣਕਾਰੀ ਦਿੱਤੀ ਜਾਊਗੀ ਇਸ ਦੇ ਨਾਲ ਹੀ ਇਹ 350 ਸਾਲਾ ਜਦੋਂ ਅਸੀਂ ਮਨਾ ਰਹੇ ਹਾਂ ਦਿੱਲੀ ਯੂਨੀਵਰਸਿਟੀ ਵੱਲੋਂ ਵੀ ਇੱਕ ਬਹੁਤ ਵੱਡਾ ਕਦਮ ਚੁੱਕਿਆ ਗਿਆ ਹੈ ਦਿੱਲੀ ਯੂਨੀਵਰਸਿਟੀ ਨੇ ਇੱਕ ਕੋਰਸ ਇੰਟਰੋਡਿਊਸ ਕੀਤਾ ਹੈ ਜੋ ਕਿ ਸਿੱਖ ਸ਼ਹਾਦਤ ਉੱਤੇ ਗੁਰੂ ਸਾਹਿਬਾਨਾਂ ਦੀ ਸ਼ਹਾਦਤ ਉੱਤੇ 1500 ਈਸਵੀ ਤੋਂ ਲੈ ਕੇ ਕਿਸ ਤਰੀਕੇ ਗੁਰੂ ਸਾਹਿਬਾਨਾਂ ਦੀਆਂ ਮਹਾਨ ਸ਼ਾਤਾਂ ਹੋਈਆਂ ਕਿਸ ਤਰੀਕੇ ਸਿੱਖ ਧਰਮ ਨਿਕਲਿਆ ਔਰ ਉਹਨਾਂ ਵਿਪਰੀਤ ਸਥਿਤੀਆਂ ਦੇ باوجود ਗੁਰੂ ਸਾਹਿਬ ਨੇ ਆਪਣੇ ਅਡੋਲ ਹੋ ਕੇ ਕਿਤਨਾ ਫੈਸਲੇ ਲਏ ਇਹ ਸਾਰਿਆਂ ਦੇ ਉੱਤੇ ਦੇਸ਼ ਦੇ ਅੰਦਰ ਪਹਿਲੀ ਪਹਿਲਾਂ ਤੋਂ ਹੀ ਹੋਣਾ ਚਾਹੀਦਾ ਸੀ ਪਰ ਮੈਨੂੰ ਇਸ ਗੱਲ ਨੂੰ ਦੱਸਦਿਆਂ ਬੜੀ ਤਸੱਲੀ ਹੋ ਰਹੀ ਆ ਕਿ ਦਿੱਲੀ ਯੂਨੀਵਰਸਿਟੀ ਨੇ ਇਹ ਪਹਿਲਾ ਕੋਰਸ ਇੰਟਰੋਡਿਊਸ ਕੀਤਾ ਹੁਣ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਹੋਵੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਹੋਵੇ ਸਹਿਬਜ਼ਾਦੇਆਂ ਦੇ ਇਤਿਹਾਸ ਦੀ ਜਾਣਕਾਰੀ ਹੋਵੇ ਜਿੱਦ ਤਰ੍ਹਾਂ ਭਾਰਤ ਦੀ ਸਰਕਾਰ ਨੇ ਇੱਕ ਰਾਸ਼ਟਰੀ ਦਿਵਸ ਮਨਾਇਆ ਹੈ ਸਹਿਬਜ਼ਾਦੇਆਂ ਦੀ ਇਸਲਾਸਾਨੀ ਸ਼ਹਾਦਤ ਨੂੰ ਸਮਰਪਿਤ ਇਹ ਸਾਰੀਆਂ ਜਾਣਕਾਰੀਆਂ ਹੁਣ ਦਿੱਲੀ ਯੂਨੀਵਰਸਿਟੀ ਦੇ ਅੰਦਰ ਇੱਕ ਕੋਰਸ ਦੇ ਰਾਹੀਂ ਬੱਚੇ ਦੇਤੇ ਕੋਰਸ ਕਰਨਗੇ ਮੈਂ ਉਮੀਦ ਕਰਦਾ ਕਿ ਇਸ ਤੋਂ ਸੇਧ ਲੈ ਕੇ ਜਿੱਥੇ ਬਾਕੀ ਦੇਸ਼ ਦੀਆਂ ਯੂਨੀਵਰਸਿਟੀਆਂ ਐਸਾ ਕੰਮ ਕਰਨਗੀਆਂ ਮੈਨੂੰ ਖਾਸ ਤੌਰ ਤੇ ਉਮੀਦ ਆ ਯਕੀਨ ਆ ਕਿ ਪੰਜਾਬ ਦੀ ਸਰਕਾਰ ਪੰਜਾਬ ਦੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਔਰ ਪੰਜਾਬ ਦੀਆਂ ਸਰਕਾਰੀ ਯੂਨੀਵਰਸਿਟੀਆਂ ਜ਼ਰੂਰ ਇਸ ਦੇ ਉੱਤੇ ਚਿੰਤਾ ਕਰਨਗੀਆਂ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਸੇ ਤਰੀਕੇ ਦਾ ਕੋਰਸ ਇਸੇ ਤਰ੍ਹਾਂ ਵੀ ਇੰਟਰੋਡਿਊਸ ਕਰਨਗੇ ਜੋ ਗੁਰੂ ਨਾਨਕ ਦੇਵ ਪਾਸ਼ਾ ਜੀ ਤੋਂ ਲੈ ਕੇ ਦਸਵੇਂ ਪਾਸ਼ਾ ਤੱਕ ਦਾ ਇਤਿਹਾਸ ਜਿੱਥੇ ਯੂਨੀਵਰਸਿਟੀ ਦੇ ਮਾਧਿਅਮ ਤੋਂ ਕੋਰਸ ਦੇ ਰਾਹੀਂ ਤੋਂ ਦੇਖੋ ਯੂਨੀਵਰਸਿਟੀ ਦੇ ਬੱਚਿਆਂ ਨੂੰ ਪਤਾ ਲੱਗੇਗਾ ਉਹ ਖੁਦ ਉਹਦੇ ਤੇ ਹੀ ਜਦੋਂ ਆਪਣੀ ਐਜੂਕੇਸ਼ਨ ਲੈਣਗੇ ਫਿਰ ਉਹ ਪ੍ਰੋਫੈਸਰ ਬਣਨਗੇ ਜਾਂ ਸਰਵਿਸਿਸ ਜਾਣਗੇ ਤਾਂ ਸੋਚ ਕੇ ਦੇਖੋ ਕਿ ਕਿੰਨਾ ਇਹ ਵੱਡਾ ਇੰਪੈਕਟ ਰਹੇਗਾ ਨਾਲ ਹੀ ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜਿੱਦਾ 350 ਸਾਲਾ ਸ਼ਹੀਦੀਪੁਰ ਮਨਾ ਰਹੇ ਆ ਦਿੱਲੀ ਦੇ ਅੰਦਰ ਉਹਨਾਂ ਦੇ ਵਾਸਤੇ ਇੱਕ ਮਿਆਵਾਕੀ ਜੰਗਲ ਵੀ ਇਸਟੈਬਲਿਸ਼ ਕੀਤਾ ਜਾਏਗਾ। ਗੁਰੂ ਤੇਗ ਬਹਾਦਰ ਜੀ ਦੇ ਵਾਸਤੇ ਜੋਨਟਰੀ ਪਿੰਡ ਜੈਨਪੁਰ ਪਿੰਡ ਚ ਜੈਨਪੁਰ ਪਿੰਡ ਜੋ ਕਿ ਨਜ਼ਬਗੜ ਚਾ ਉਥੇ ਇੱਕ ਮਿਆਵਾਕੀ ਜੰਗਲ ਫੋਰੈਸਟ ਪਿਆਰ ਕੀਤਾ ਜਾ ਰਿਹਾ ਹੈ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਕੀਤਾ ਜਾਊਗਾ। ਮੈਂ ਮੰਨਦਾ ਕਿ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਵੱਡੀ ਰਕੀਰ ਖਿੱਚੀ ਸੀ ਗੁਰੂ ਸਾਹਿਬਾਨਾਂ ਦੇ ਇਤਿਹਾਸ ਨੂੰ ਦੁਨੀਆ ਤੱਕ ਪਹੁੰਚਾਉਣ ਦੀ ਇਹ ਪਿਛਲੇ 12 11 12 ਸਾਲਾਂ ਚ ਹੋ ਰਿਹਾ ਹੈ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਮਨਾਣਾ ਹੋਵੇ ਤਾਂ ਪੂਰੀ ਦੁਨੀਆ ਚ ਮਨਾਇਆ ਗਿਆ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੇ ਲਾਲਾਂ ਦੇ ਉੱਤੇ ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਜੀ ਦੀ ਮਹਾਨ ਲਾਸਾਨੀ ਸ਼ਹਾਦਤ ਨੂੰ ਵੀਰ ਬਾਲ ਦਿਵਸ ਪੂਰੇ ਦੇਸ਼ ਦੇ ਅੰਦਰ ਇੱਕ ਰਾਸ਼ਟਰੀ ਦਿਵਸ ਦੇ ਰੂਪ ਚ ਮਨਾਇਆ ਗਿਆ ਇਹ ਦਿਹਾੜੇ ਜੋ ਮਨਾਏ ਜਾ ਰਹੇ ਨੇ ਏ ਭਾਜਪਾ ਦੀ ਸਰਕਾਰ ਆਉਣ ਤੋਂ ਬਾਅਦ ਮੋਦੀ ਜੀ ਦੇ ਵਿਜਨ ਦਾ ਮਨਾਇਆ ਜਾ ਰਿਹਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ 350 ਸਾਲ ਆਉਣ ਮਨਾਵਾਂਗੇ ਲੇਕਿਨ ਇਸ ਤੋਂ 2022 ਦੇ ਅੰਦਰ ਇਸ ਦੀ ਸ਼ੁਰੂਆਤ ਵੀ ਮੋਦੀ ਜੀ ਨੇ ਕੀਤੀ ਸੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਦਿਹਾੜਾ ਲਾਲ ਕਿਲੇ ਤੇ ਪਹਿਲੀ ਵਾਰ ਮਨਾਇਆ ਸੀ ਉਹ ਵੀ ਮੋਦੀ ਜੀ ਨੇ ਹੀ ਮਨਾਇਆ ਸੀ ਸੋ ਮੈਂ ਜਿੱਥੇ ਸਰਕਾਰ ਦਾ ਧੰਨਵਾਦ ਕਰਦਾ ਇਸ ਤਰ੍ਹਾਂ ਦਾ ਇੱਕ ਯੂਨੀਕ ਕੋਰਸ ਇੰਟਰੋਡਿਊਸ ਕਰਨ ਵਾਸਤੇ ਉੱਥੇ ਹੀ ਆਪਣੀ ਮੁੱਖ ਮੰਤਰੀ ਜਿਨ੍ਹਾਂ ਨੇ ਕੱਲ ਕੈਬਨਿਟ ਚ ਇਤਿਹਾਸਿਕ ਫੈਸਲਾ ਲਿਆ ਉਹਨਾਂ ਦਾ ਵੀ ਧੰਨਵਾਦ ਕਰਦਾ ਪੋਰਟੀ ਦਾ ਸੋ ਤੁਹਾਡਾ ਕੋਈ ਇਸ਼ਵਾਰ ਦਾ ਸਾਡਾ ਸੀਗਾ ਅੱਛਾ ਜੀ ਦਿੱਲੀ ਦੀ ਸਰਕਾਰ ਦਾ ਤਾਂ ਜੇਕਰ ਕਰਤਾ ਪੰਜਾਬ ਦੀ ਸਰਕਾਰ ਬਾਰੇ ਕੀ ਕਹਿਣਾ ਕਿਉਂਕਿ ਸੈਸ਼ਨ ਵੀ ਹੋਣ ਜਾ ਰਿਹਾ ਹੈ ਵੱਡੇ ਮੁੱਦੇ ਸੈਸ਼ਨ ਵਿੱਚ ਚਾਰੇ ਜਾਣਗੇ ਤੁਹਾਡਾ ਕੀ ਕਹਿਣਾ ਦਿੱਲੀ ਦੇ ਲਟੂਰੇ ਲਟੇਰੇ ਜਿਹੜੇ ਪਘੋੜੇ ਸੀਗੇ ਉਹ ਪੰਜਾਬ ਚ ਆ ਗਏ ਮੈਂ ਹੈਰਾਨ ਹੋਇਆ ਜਿਹਨੂੰ ਮੈਂ ਜਾਣ ਦੇਖ ਰਿਹਾ ਸੀਗਾ ਬੇਅਦਬੀਆਂ ਤੇ ਪਹਿਲਾਂ ਕਾਂਗਰਸ ਨੇ ਸਿਆਸਤ ਕੀਤੀ ਹੁਣ ਬੇਅਦਬੀਆਂ ਤੇ ਆਮ ਆਦਮੀ ਪਾਰਟੀ ਇਹਨਾਂ ਦੀ ਸਰਕਾਰ ਹੀ ਤਿੰਨ ਮੁੱਦਿਆਂ ਤੇ ਆਈ ਸੀ ਕਹਿੰਦੇ ਸੀ ਬੇਅਦਬੀਆਂ ਵਾਲਿਆਂ ਤੇ ਇਨਸਾਫ ਦੇਵਾਂਗੇ ਉਹਨਾਂ ਨੂੰ ਜੇਲਾ 'ਚ ਫੜ ਕੇ ਪਾਵਾਂਗੇ ਨਸ਼ਾ ਤਸਕਰ ਜੇਲਾ 'ਚ ਉਣਗੇ ਪੰਜਾਬ ਦਾ ਕਰਜ਼ਾ ਮਾਫ਼ ਕਰ ਦੇਵਾਂਗੇ ਔਰ ਭੈਣਾਂ ਦੀਆਂ ਖਾਤਿਆਂ 'ਚ ਹਜ਼ਾਰ-ਹਜ਼ਾਰ ਰੁਪਏ ਪਾਵਾਂਗੇ ਚਾਰੇ ਇਸ ਤੋਂ ਵੱਡੇ ਇਤਿਹਾਸ ਦੇ ਅੰਦਰ ਗਿਨੀਸ ਵਰਲਡ ਬੁੱਕ ਆਫ ਰਿਕਾਰਡ 'ਚ ਅਗਰ ਫਰਾਡ ਦਾ ਨਾਮ ਲਿਖਣਾ ਹੋਵੇ ਤੇ ਸਭ ਤੋਂ ਉੱਤੇ ਕੇਜਰੀਵਾਲ ਜੀ ਦਾ ਦੂਜੇ ਨੰਬਰ ਤੇ ਮਨੀਸ਼ ਸੋਧਿਆ ਜਰ ਲਿਖਿਆ ਜਾਊਗਾ ਕਿਤਨਾ ਸੂਬੇਦਰ ਸੂਬੇ ਜਿੱਤਰੋ ਬੰਟੀ ਬਬਲੀ ਲੁੱਟਣ ਨਿਕਲੇ ਸੀ ਸੂਬੇਦਾਰ ਸੂਬੇ ਉਹੀ ਫਰਾਡ ਝੂਠ ਬੋਲ ਕੇ ਲੁੱਟਦੇ ਆ ਰਹੇ ਨੇ ਬੇਅਦਬੀਆਂ ਦੀ ਮੈਂ ਗੱਲ ਕਰਨਾ ਚਾਹੁੰਦਾ ਉਹਨਾਂ ਦਾ ਜਿਹੜੇ ਪੋਸਟਰ ਬாய் ਸੀਗੇ ਜਦੋਂ ਉਹਨਾਂ ਨੇ ਕੁਵਰ ਵਿਜੇ ਪ੍ਰਤਾਪ ਜੀ ਨਹੀਂ ਵਿਧਾਨ ਸਭਾ 'ਚ ਇਸ ਗੱਲ ਤੇ ਬੋਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਟਾਈਮ ਤੇ ਦੇਣਾ ਛੱਡੋ ਤੇ ਪਾਰਟੀ 'ਚੋਂ ਵੀ ਕੱਢ ਦਿੱਤਾ ਬੇਅਦਬੀਆਂ ਲਈ ਅਗਰ ਕਾਨੂੰਨ ਬਣਾਉਣਾ ਸੀ 3.5 ਸਾਲ ਹੋ ਗਏ ਤੁਸੀਂ ਅਜੇ ਤੱਕ ਕਿਸੇ ਨੂੰ ਬੇਅਦਬੀ ਵਾਲ ਨੂੰ ਫੜ ਕੇ ਅੰਦਰ ਹੀ ਨਹੀਂ ਦਿੱਤਾ ਤੁਸੀਂ ਤਾਂ ਰੋਜ਼ ਕਹਿੰਦੇ ਸੀਗੇ ਕੀ ਬੇਅਦਬੀਆਂ ਕਰਨ ਵਾਲੇ ਵੱਡੇ ਮਗਰਮੱਛਾਂ ਦਾ ਸਾਨੂੰ ਪਤਾ ਏ ਕੇਜਰੀਵਾਲ ਜੀ ਪੋਰੇ ਜੇ ਮਣਕੇ ਕਹਿੰਦੇ ਸੀਗੇ ਹਮ ਬੇਅਦਬੀ ਕਰਨੇ ਵਾਲੋਂ ਕੋ ਜੇਲ੍ਹੋਂ ਮੇਂ ਬੰਦ ਕਰੇਂਗੇ ਉਹ ਕਿੱਥੇ ਚਲੇ ਗਏ ਹੁਣ ਕਹਰੇ ਕਾਨੂੰਨ ਬਣਾਉਣਾ ਹੈ ਸਾਢੇ 3 ਸਾਲ ਤੱਕ ਕੀ ਤੁਸੀਂ ਬੇਅਦਬੀਆਂ ਦੇ ਉੱਤੇ ਰੋਕ ਲਾਉਣ ਨੂੰ ناکਾਮ ਰਹੇ ਦਾ ਮਤਲਬ ਤੁਸੀਂ ਮੰਨਦੇ ਪਏ ਜੇ ਕਿ ਸਾਢੇ 3 ਸਾਲ ਦੀ ਤੁਹਾਡੀ ناکਾਮੀਆਂ ਤੁਸੀਂ ਨੂੰ ਐਡਮਿਟ ਕਰਦੇ ਪਏ ਜੇ ਔਰ ਜਿਹੜੀਆਂ ਬੇਦਬੀਆਂ ਸਾਢੇ 3 ਸਾਲ ਚ ਹੋਈਆਂ ਤੁਹਾਡੇ ਰਾਜ ਦੌਰਾਨ ਹੋਈਆਂ ਇਹਦਾ ਮਤਲਬ ਤੁਸੀਂ ਪਹਿਲਾਂ ਤੋਂ ਤੈਅ ਕੀਤਾ ਸੀਗਾ ਕਿ ਤੁਸੀਂ ਉੱਤੇ ਕੋਈ ਕਾਰਵਾਈ ਨਹੀਂ ਕਰੋਗੇ ਹੁਣ ਤੁਸੀਂ ਮੁੱਦੇ ਬਦਲਣ ਦੀ ਕੋਸ਼ਿਸ਼ ਕਰਦੇ ਪਏ ਜੀ ਮੁੱਦੇ ਬਦਲ ਰਹੇ ਜੀ ਸਾਢੇ 8000 ਕਰੋੜ ਦਾ ਲੋਨ ਲੈ ਲਿਆ 4 ਲੱਖ ਕਰੋੜ ਦੇ ਕਰਜ਼ੇ ਥੱਲੇ ਆ ਗਿਆ ਪੰਜਾਬ 4 ਲੱਖ ਕਰੋੜ ਦੇ ਆਪਾਂ ਗੱਲ ਕਰਦੇ ਪਏ ਹੁਣੇ 100 ਕਰੋੜ ਰੁਪਏ ਕਰਜ਼ਾ ਚੜ ਗਿਆ ਸਾਡੇ ਗੱਲ ਕਰਨ ਦੇ ਘਰ ਚ ਹਰ ਰੋਜ਼ 100 ਕਰੋੜ ਰੁਪਏ ਕਰਜ਼ਾ ਚੜਦਾ ਪਿਆ ਹੈ ਪੰਜਾਬ ਤੇ ਹਰ ਰੋਜ਼ 100 ਕਰੋੜ ਰੁਪਏ ਔਰ 8.5 ਹਜ਼ਾਰ ਕਰੋੜ ਹੁਣ ਲਿਆ 3 ਮਹੀਨਿਆਂ ਵਾਸਤੇ ਅਗਲੇ 3 ਮਹੀਨਿਆਂ ਚ ਫੇਰ 9 ਕਰੋੜ ਲੈਣ 9000 ਕਰੋੜ ਲੈਣਗੇ ਇਹ ਤੇ ਮਹੀਨੇ ਦਰ ਮਹੀਨੇ ਕਰਜ਼ਾ ਚੁੱਕਣ ਵਾਲੀ ਪਾਰਟੀ ਬਣ ਗਈ ਆ ਇਹ ਆਮ ਆਦਮੀ ਪਾਰਟੀ ਨਹੀਂ ਕਰਜ਼ਾ ਚੁੱਕ ਪਾਰਟੀ ਆ ਔਰ ਹੁਣ ਕਹਿ ਰਿਹਾ ਜਦੋਂ ਪੰਜਾਬ ਦਾ ਲਾਂਡ ਆਰਡਰ ਇੰਨਾ ਵਿਗੜ ਗਿਆ ਐਕਸਟਰਸ਼ਨ ਇੰਨੀ ਹੋ ਰਹੀ ਆ ਸੁਰੱਖਿਆ ਪੁਲਿਸ ਦੀ ਸਾਰੀ ਕੇਜਰੀਵਾਲ ਜੀ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਬਚਾਉਣ ਤੇ ਲੱਗੀ ਆ ਮਨੀਸ਼ ਸੁਸੋਧੀਆ ਜੀ ਨੂੰ 100 ਗਨਮੈਂ ਦੇ ਦਿੱਤੇ ਨੇ ਸਤਿੰਦਰ ਜੈਨ ਜੀ ਕੋਲ 250 ਗਨ ਮੈਣ ਨੇ ਨਾਇਰ ਕੋਲ 130 ਗਨ ਮੈਣ ਨੇ ਉਹ ਬੇਬ ਬਿਪਲ ਪੀ ਆ ਕਿ ਬੇਬ ਬੇਬਬ ਬੇਬਬ ਕੋ ਇਹ ਇੱਕ ਤਾਂ ਪੰਜਾਬ ਦੇ ਨਾਮ ਹੀ ਨਹੀਂ ਆਗੇ بڑا ਔਖਾ ਨਾਮ ਲੈਣਾ ਉਹਦੇ ਕੋਲ 150 ਪੀਏ ਨੇ ਇਹ 150 ਗਨ ਮੈਣ ਨੇ ਸਭ ਨੇ ਲਗਜ਼ਰੀਅਸ ਘਰ ਬਣਾ ਲਏ ਨੇ ਮਨੀਸ਼ ਸੁਸੋਦੀਆ ਜੀ ਸੁਣਿਆ 39 ਸੈਕਟਰ ਕੋਠੀ ਲੈ ਲਈ ਆ ਸਤਿੰਦਰ ਜੈਨ ਜੀ ਨੇ ਨਾਲ ਵਾਲੀ ਲੈ ਲਈ ਆ ਮੰਨੀ ਆਪਣੇ ਨੇ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਦੇ ਘਰ ਚ ਰਹ ਰਹੇ ਨੇ ਉੱਥੇ ਹੀ ਉਹਨਾਂ ਦੇ ਨਾਇਰ ਪੀ ਰਹੇ ਰਹੇ ਨੇ ਹੁਣ ਜਦੋਂ ਬੇਦਬੀਆਂ ਤੋਂ ਇਹ ਬਦਲਣ ਦਾ ਲੋਕਾਂ ਦੀ ਜੋ ਡਿਸਕੰਟੈਂਟ ਦਾ ਜੋ ਲੋਕਾਂ ਦੇ ਮਨ ਦੇ ਅੰਦਰ ਰੋਸ ਆ ਉਸ ਨੂੰ ਆਮ ਆਦਮੀ ਪਾਰਟੀ ਬਦਲਣ ਦੀ ਕੋਸ਼ਿਸ਼ ਕਰਦੀ ਪਈ ਆ ਬਹਾਨੇ ਲੱਬ ਲੱਬ ਕੇ ਇਧਰ ਉਧਰ ਕਰਦੀ ਆ ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਅਮੋਗੇ ਦੇ ਅੰਦਰ ਅਨਲਜੀਤ ਕੰਬੋਜ 1 ਕਰੋੜ ਰੁਪਏ ਫਰौती ਮੰਗੀ ਉਹ ਵਿਚਾਰਾ ਦਰਖਾਸਤਾਂ ਲੈ ਕੇ ਕੋਟਕਚਰੀ ਭੱਜਿਆ ਫਿਰਦਾ ਏ ਪੁਲਿਸ ਨੂੰ ਕਹਿ ਰਿਹਾ ਮੈਨੂੰ ਸੁਰੱਖਿਆ ਦੇ ਦਿਓ ਉਹ ਕਹਿੰਦੇ ਅਸੀਂ ਸਾਰੀ ਸੁਰੱਖਿਆ ਜਿਹੜੀ ਆ ਕੇਜਰੀਵਾਲ ਜੀ ਨੂੰ ਦੇ ਦਿੱਤੀ ਆ ਤੈਨੂੰ ਗਨਮੈਣ ਨਹੀਂ ਦੇ ਸਕਦੇ ਦੋਸਤੋ ਕੇਜਰੀਵਾਲ ਜੀ ਨੂੰ ਸੁਰੱਖਿਆ ਦੇਣੀ ਕਿੰਨੀ ਜ਼ਰੂਰੀ ਸੀ ਉਹਨੇ ਫੇਰ ਦਰਖਾਸਤ ਲਾਈ ਉਹਨੂੰ ਦੋ ਤਿੰਨ ਲੈਣ ਲਈ ਇੱਕ ਆਦਮੀ ਦਿੱਤਾ ਫੇਰ ਕਹਿੰਦੇ ਮਨੀਸ਼ ਸੁਸੋਧਿਆ ਜੀ ਆ ਗਏ ਨੇ ਪੰਜਾਬ ਤੋਂ ਉਹਨਾਂ ਨੂੰ ਸੁਰੱਖਿਆ ਦੇਣੀ ਪੈ ਰਹੀ ਤੈਨੂੰ ਸੁਰੱਖਿਆ ਟਾਹਤੀ ਉਹਦੀ ਫੇਰ ਕੀ ਮਨੀਸ਼ ਸੁਸੋਧਿਆ ਨੂੰ ਸੁਰੱਖਿਆ ਦੇਣੀ ਜ਼ਰੂਰੀ ਸੀ ਜਾਂ ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਦੇਣੀ ਜ਼ਰੂਰੀ ਸੀ ਤੁਸੀਂ ਦੇਖਿਆ ਬੋਰ ਦੇ ਅੰਦਰ ਕਿਤਨਾ ਵਰਮਾ ਜੀ ਦਾ ਕਤਲ ਕਰ ਦਿੱਤਾ ਗਿਆ ਇਹ ਸਾਰੇ ਮੁੱਦਿਆਂ ਤੋਂ ਧਿਆਨ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਂ ਇਹ ਕਹਿਣਾ ਚਾਹੁੰਦਾ ਹਾਂ ਆਮ ਆਦਮੀ ਪਾਰਟੀ ਦੇ ਰਾਜ ਜਿਹੜੀਆਂ ਬੇਦਬੀਆਂ ਹੋਈਆਂ ਨੇ ਉਹਨਾਂ ਦਾ ਹਿਸਾਬ ਅੱਜ ਲੋਕ ਮੰਗਦੇ ਨੇ ਸਾਢੇ 3 ਸਾਲ ਬਾਅਦ ਤੁਹਾਨੂੰ ਸੁੱਤੇ ਉੱਥੇ ਜੇ ਕਿੱਥੇ ਸੀਗੇ ਸਾਢੇ 3 ਸਾਲ ਤੱਕ ਭਗਵੰਤ ਮਾਨ ਜੀ ਤੁਸੀਂ ਕਿੱਥੇ ਸੀਗੇ ਮਨੀਸ਼ ਸੋਸੋਧਿਆ ਜੀ ਨੂੰ ਸੁਪਰ ਮੁੱਖ ਮੰਤਰੀ ਬਣਾ ਰੱਖਿਆ ਹੈ ਔਰ ਅੰਗਰਾਊਂਡ ਕਿੰਗ ਜਿਹੜੇ ਨੇ ਅਰਵਿੰਦ ਕੇਜਰੀਵਾਲ ਇਹ ਸਿਰਫ ਔਰ ਸਿਰਫ ਨਟੰਕੀ ਔਰ ਡਰਾਮੇਬਾਜ਼ੀਆਂ ਨੇ ਮੁੱਦੇ ਬਦਲਣ ਦੇ ਤਰੀਕੇ ਸਤਿ ਸ੍ਰੀ ਅਕਾਲ ਸਰ 2018 ਵਿੱਚ ਪੰਜਾਬ ਵਿਧਾਨ ਸਭਾ ਨੇ ਇੱਕ ਕਾਨੂੰਨ ਪਾਸ ਕੀਤਾ ਸੀ ਬੇਅਦਬੀ ਦੇ ਮਾਮਲੇ ਪਰ ਉਹ ਪਿਛਲੇ 7-8 ਸਾਲਾਂ ਤੋਂ ਰਾਸ਼ਟਰਪਤੀ ਸਾਹਿਬ ਤੋਂ ਹੋ ਗਿਆ ਰਿਹਾ ਕੋਸ਼ਿਸ਼ ਕਰੋਗੇ ਕਿ ਜੇਕਰ ਇਸ ਵਾਰ ਕਾਨੂੰਨ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਜਾਣਨਾ ਚਾਹੀਦਾ ਸੀਗਾ ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੇ ਵਾਸਤੇ ਤੇ ਹਰ ਗੱਲ ਕਰਨੀ ਆਉਂਦੀ ਆ ਜੇ ਸਿਕਿਉਰਟੀ ਲੈਣੀ ਹੋਵੇ ਤੇ ਉਹ ਤੇ ਲੈ ਕੇ ਦੇਣੀ ਆਉਂਦੀ ਆ ਅਰਵਿੰਦ ਕੇਜਰੀਵਾਲ ਜੀ ਨੂੰ ਪਰ ਜੇ ਕੋਈ ਕਾਨੂੰਨ ਕੇਂਦਰ ਦੀ ਸਰਕਾਰ ਕੋਲ ਪੈਂਡਿੰਗ ਸੀਗਾ ਜਾਂ ਰਾਸ਼ਟਰਪਤੀ ਜੀ ਕੋਲ ਤੇ ਭਗਵੰਤ ਮਾਨ ਜੀ ਜਾ ਕੇ ਰਾਸ਼ਟਰਪਤੀ ਜੀ ਨੂੰ ਮਿਲ ਕੇ ਦੱਸ ਦੇ ਇਹਦੇ ਵਿੱਚ ਕਿੰਡੀ ਗੱਲ ਸੀਗੀ ਆਪਣੇ ਕੰਮਾਂ ਵਾਸਤੇ ਤੁਹਾਨੂੰ ਰੋਜ਼ ਮਿਲਣਾ ਆਉਂਦਾ ਏ ਇਲੈਕਸ਼ਨ ਕਮਿਸ਼ਨ ਦੇ ਵੀ ਘਰ ਪਹੁੰਚ ਜਾਂਦੇ ਜੇ ਰਾਸ਼ਟਰਪਤੀ ਜੀ ਨੂੰ ਪਹੁੰਚ ਜਾਂਦੇ ਜੇ ਤੇ ਪੰਜਾਬ ਦੇ ਕੰਮਾਂ ਵਾਸਤੇ ਕਿਉਂ ਤਕਲੀਫ ਹੋ ਰਹੀ ਸੀ ਕਿਉਂ ਨਹੀਂ ਜਾ ਕੇ ਗੱਲ ਕੀਤੀ ਬਹਾਨੇ ਲੱਭਦੇ ਪਏ ਨੇ ਬਹਾਨੇ ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾ ਪਾਰੇ ਇਸ ਕਰਕੇ ਬਹਾਨੇ ਲੱਭਦੇ ਜੇ ਸਰ ওভারਏਜ ਜੋ ਵਾਹਨ ਦੇ ਦਿੱਲੀ ਮੈਂ ਉਸ ਨੂੰ ਲੈ ਕੇ ਸਰ ਦਿੱਲੀ ਦਾ ਕੀ ਸਟੈਂਡਿੰਗ ਜੀ ਬਤਾਈ ਵੀ ਕੰਟ ਕਰਾਂ ਹਾਂ ਫਲਿੱਪ-ਫਲੌਪ ਵਾਰ-ਵਾਰ ਹੋ ਰਿਹਾ ਹੈ ਕਿੰਨੇ ਫਲਿੱਪ-ਫਲੌਪ ਹੋ ਰਿਹਾ ਪਹਿਲੇ ਕਹਾਦਾ ਕਿ ਜੋ ਹੈ ਨਹੀਂ ਨਹੀਂ ਫਲਿੱਪ-ਫਲੌਪ ਕੌਣ ਕਰ ਰਿਹਾ ਹੈ ਨਹੀਂ ਪਤਾ ਹੀ ਕੀ ਹੈ ਉਸ ਦਾ ਕੀ ਡਿਸੀਜਨ ਹੈ ਪਤਾ ਪਹਿਲੀ ਦਫਾ ਕਰ ਗਿਆ ਜਿਹੜੇ ਬੇਈਮਾਨ ਤੁਹਾਡੇ ਇੱਥੇ ਆਏ ਨੇ ਇਹ ਸਾਰੀਆਂ ਬਿਮਾਰੀਆਂ ਉੱਥੇ ਦੇ ਕੇ ਗਏ ਨੇ ਤੁਹਾਡੇ ਕੋਲ ਵੀ ਸਾਰੀਆਂ ਆ ਜਾਣਗੀਆਂ ਜਦੋਂ ਠੰਡ ਲੱਗਦੀ ਆ ਨਾ ਤੇਰਾ ਪਹਿਲਵਾਨ ਹੁੰਦਾ ਉਹਨਾਂ ਨੂੰ ਥੋੜੇ ਦਿਨਾਂ ਬਾਅਦ ਲੱਗਦੀ ਲੱਗਦੀ ਸਭ ਨੂੰ ਇਹ ਜੋ ਲੁਟੇਰੇ ਉੱਥੋਂ ਆਏ ਨੇ ਇਹਨਾਂ ਸਭ ਕੁਝ ਤੁਹਾਡੇ ਇੱਥੇ ਵੀ ਹੀ ਕਰਾ ਦੇਣਾ ਥੋੜੇ ਦਿਨਾਂ ਵਿੱਚ ਦੇਖਿਓ ਜੀ ਸਰਕਾਰ ਦਾ ਆਰਡਰ ਨਹੀਂ ਇਹ ਸੁਪਰੀਮ ਸੁਪਰੀਮ ਕੋਰਟ ਦਾ ਆਰਡਰ ਆ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਅੰਦਰ ਇਸ ਨੂੰ ਲਾਗੂ ਕੀਤਾ ਸੀਗਾ 80000 ਗੱਡੀਆਂ ਬੜਾ ਇੰਪੋਰਟੈਂਟ ਆ ਨੋਟ ਕਰ ਲਿਓ ਜੀ 80000 ਗੱਡੀਆਂ ਨੂੰ ਐਂਡ ਆਫ ਲਾਈਫ ਕਰਕੇ ਖਤਮ ਕਰ ਦਿੱਤਾ ਗਿਆ ਔਰ ਜਦੋਂ ਮੈਂ ਜਾ ਕੇ ਸਾਰੀ ਇਹਦੀ ਜਾਣਕਾਰੀ ਲਈ ਤੁਸੀਂ ਸੁਣ ਕੇ ਹੈਰਾਨ ਹੋ ਜੋਗੇ ਦਿੱਲੀ ਅੰਦਰ ਅਜੇ ਤੱਕ ਇੱਕ ਵੀ ਜੋ ਰਜਿਸਟਰਡ ਸਕ੍ਰੈਪ ਯੂਨਿਟ ਆਇ ਕਬੀ ਨਹੀਂ ਲੱਗਾ ਦਿੱਲੀ ਅਜੇ ਤੱਕ ਉਹ 80000 ਗੱਡੀਆਂ ਕਿਨੂੰ ਦੇ ਦਿੱਤੀ ਆਮ ਆਦਮੀ ਪਾਰਟੀ ਨੇ ਇਹਨਾਂ ਨੇ ਡੀਲਰਾਂ ਤੋਂ ਪੈਸੇ ਲਏ ਸੀਗੇ ਕਾਰ ਕੰਪਨੀਆਂ ਤੋਂ ਪੈਸੇ ਲਏ ਸੀਗੇ ਕਿ ਅਸੀਂ ਤੁਰੰਤ ਕਾਰਵਾਈ ਕਰਕੇ ਇਹ ਪ੍ਰਾਣੀਆਂ ਗੱਡੀਆਂ ਹਟਾਵਾਂਗੇ ਨਵੀਆਂ ਵਿਕਣਗੀਆਂ ਔਰ ਉਹਦੇ ਚੱਲਦੇ ਨਾਲ ਦਿੱਲੀ ਅੰਦਰ ਕੈਮਰੇ ਵੀ ਲਗਾ ਦਿੱਤੇ ਕਿਸੇ ਕੋਰਟ ਨੇ ਉਹਨੂੰ ਕੈਮਰੇ ਲਗਾਉਣ ਨੂੰ ਨਹੀਂ ਕਿਹਾ ਸੀ ਮੈਂ ਔਰ ਤੁਹਾਨੂੰ ਜਨਤਕ ਤੌਰ ਤੇ ਔਨ ਟੀਵੀ ਕਹਿ ਰਿਹਾ ਇਹ ਗੱਲ ਇਹਨਾਂ ਨੂੰ ਕਿਸੇ ਨੇ ਕਿਹਾ ਨਹੀਂ ਸੀਗਾ ਇਹਨਾਂ ਨੇ ਖੁਦ ਕੈਮਰੇ ਲਗਾ ਕੇ ਦੱਸਿਆ ਕਿ ਅਸੀਂ ਕੈਮਰੇ ਲਗਾ ਕੇ ਉਹਨ ਗੱਡੀਆਂ ਫੜਿਆ ਕਰਾਂਗੇ ਇਹਦਾ ਪਰਪਸ ਕੀ ਸੀਗਾ ਅੱਛੀਆਂ ਖਾਸੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਮਰਸੀਡਿਸ ਵਰਗੀਆਂ ਬੀ ਐਮ ਡਬਲਯੂ ਦੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਜਿਹੜੀਆਂ ਸੀਗੀਆਂ ਇਹਨਾਂ ਨੇ ਆਪਣੇ ਡੀਲਰਾਂ ਦੇ ਰਾਹੀਂ ਚੁਕਵਾ ਚੁਕਵਾ ਕੇ ਉਹਨਾਂ ਨੂੰ 20-20 50-50 ਹਜ਼ਾਰ ਰੁਪਏ ਮਿਲਿਆ ਕੌਣ ਲਿਆ ਗਿਆ ਗੱਡੀਆਂ ਅਜੇ ਤੱਕ ਪਤਾ ਨਹੀਂ ਕਿਉਂਕਿ ਕੋਈ ਵੀ ਰਜਿਸਟਰਡ ਸਕ੍ਰੈਪ ਉੱਥੇ ਯੂਨਿਟ ਨਹੀਂ ਹੈਗਾ ਦਿੱਲੀ ਅੰਦਰ ਮੈਂ ਪੁੱਛਣਾ ਚਾਹੁੰਦਾ ਅਰਵਿੰਦ ਕੇ ਜਵਾਲ ਜੀ ਜਵਾਬ ਦਿਓ 80 ਹਜ਼ਾਰ ਗੱਡੀਆਂ ਕਿੱਥੇ ਗਈਆਂ ਅਸੀਂ ਲਿਖਿਆ ਸੀ ਸੀਯ ਇਸ ਅਸੀਂ ਅਜੇ ਲਾਗੂ ਕਰਨ ਦੀ ਸਥਿਤੀ 'ਚ ਨਹੀਂ ਹੈਗੇ। ਸ਼ਿਵਕਾਮ ਨੇ 6 ਮਹੀਨਾ ਸਾਨੂੰ ਟਾਈਮ ਦਿੱਤਾ ਹੈ। ਇੱਕ ਨਵੰਬਰ 2025 ਤੱਕ ਦਾ ਅਸੀਂ ਧੰਨਵਾਦ ਕਰਦੇ ਹਾਂ। ਇਸੇ ਦੌਰਾਨ ਅਸੀਂ ਆਪਣੀ ਬਾਕੀ ਡੀਗਰ ਰੈਮਡਿਸ ਵੀ ਐਕਸਪਲੋਰ ਕਰਾਂਗੇ। ਜੁੜੀਆਂ। ਦੇਖੋ ਉਹ ਤੇ ਦਿਨ ਦਾ ਇਲਾਜ ਹੁੰਦਾ ਸੀ ਔਰ ਕਿਸੇ ਦਾ ਹੁੰਦਾ ਨਹੀਂ ਸੀ ਤੇ ਇਹ ਸਾਰੇ ਪਕੌੜੇ ਤੇ ਪੰਜਾਬ 'ਚ ਆ ਗਏ। ਦੇਖੋ ਦਿੱਲੀ ਦੇਸ਼ ਦੀ ਰਾਜਧਾਨੀ ਮੈਂ ਦੱਸਣਾ ਚਾਹੁੰਨਾ ਹੈ ਸੜਕਾਂ ਦੇ ਉੱਤੇ ਆਪਣੀ ਫੋਟੋ ਲਗਾਉਣ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੇ ਉੱਥੇ ਟੈਂਪਰੇਰੀ ਸ਼ੈਲਟਰ ਜਿਹੜੇ ਹੁੰਦੇ ਨੇ ਪੋਟਾ ਕੈਬਿਨ ਪੋਟਾ ਕੈਬਿਨ ਸੜਕਾਂ ਤੇ ਲਾ ਕੇ ਰੱਖੇ ਪੋਟਾ ਕੈਬਿਨ ਉਹਦੇ ਚ ਜਾਨਵਰਾਂ ਦਾ ਇਲਾਜ ਨਾ ਹੋਵੇ ਨੂੰ ਕਹਿੰਦੇ ਬੰਦਿਆਂ ਨੂੰ ਇਲਾਜ ਕਰੋ ਜਿਹਨੂੰ ਅਤੀਸ਼ੀ ਜੀ ਤੋਂ ਪੁੱਛਿਆ ਗਿਆ ਇੱਕ ਪ੍ਰੈਸ ਵਾਲੇ ਵੱਲੋਂ ਕਿ ਤੁਸੀਂ ਕਦੀ ਇਹਨਾਂ ਚ ਇਲਾਜ ਕਰਾਇਆ ਹੈ ਕਹਿੰਦੇ ਫ੍ਰੈਂਕਲੀ ਮੈਂ ਉਹਨਾਂ ਦਾ ਵਰਡ ਦੱਸ ਰਿਹਾ ਹਾਂ ਫ੍ਰੈਂਕਲੀ ਦੇਖੋ ਮੈਂ ਤਾਂ ਕਦੀ ਉਹਨਾਂ ਮੇਂ ਗਈ ਨਹੀਂ ਫ੍ਰੈਂਕਲੀ ਇਹ ਆਪਣੀ ਅੰਦਰਲੀ ਸੋਚ ਆ ਮੈਂ ਪੁੱਛਦਾ ਜਿਹੜੇ ਮਹਿਲਾ ਕਲਿੰਚ ਅਰਵਿੰਦ ਕੇਜਰੀਵਾਲ ਜੀ ਨੇ ਇਲਾਜ ਕਰਾਇਆ ਮਨੀਸ਼ ਸੋਸੋਦੀਆ ਦਾ ਇਲਾਜ ਹੋਇਆ ਸਤਿੰਦਰ ਜੈਨ ਜੀ ਨੇ ਇਲਾਜ ਕਰਾਇਆ ਖੁਦ ਤੇ ਅਪੋਲੋ ਹਸਪੀਟਲ ਜਾ ਕੇ ਦਾਖਲ ਹੁੰਦੇ ਨੇ ਤੇ ਮੋਦੀ ਜੀ ਦੀ ਇਹ ਸੋਚ ਆ ਕਿ ਜੇ ਅਰਵਿੰਦ ਕੇਜਰੀਵਾਲ ਜੀ ਅਪੋਲੋ ਚ ਜਾ ਕੇ ਇਲਾਜ ਕਰਾਉਣਗੇ ਮਨੀਸ਼ ਸੋਸੋਦੀਆ ਜੀ ਕਰਾਉਣਗੇ ਸਤਿੰਦਰ ਜੈਨ ਜੀ ਕਰਾਉਣਗੇ ਤੇ ਕਿਹਾ ਦਿੱਲੀ ਦੇ ਆਮ ਸਧਾਰਨ ਲੋਕ ਨਹੀਂ ਕਰਾ ਸਕਦੇ ਉਹ ਵੀ ਕਰਾ ਸਕਦੇ ਨੇ ਇਸ ਕਰਕੇ 10 ਲੱਖ ਰੁਪਏ ਨੂੰ ਦਿੱਤਾ ਜਾਂਦਾ ਏ ਭਾਵੇਂ ਪ੍ਰਾਈਵੇਟ ਹਸਪਤਲ ਚ ਇਲਾਜ ਕਰਾਉਣ ਭਾਵੇਂ ਸਰਕਾਰੀ ਚ ਕਰਾਉਣ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦਿੱਲੀ ਅੰਦਰ ਦਿੱਤਾ ਜਾਂਦਾ ਏ ਇਹ ਇਹਨਾਂ ਦਾ ਫਰਾਡ ਮਾਡਲ ਸੀਗਾ ਇਸੇ ਤਰ੍ਹਾਂ ਆ ਕੇ ਇਹਨਾਂ ਨੇ ਹਰ ਗੱਲ ਚ ਲੁੱਟਣ ਦਾ ਕੰਮ ਕਰਦੇ ਲੁੱਟਣਾ ਪਰਪਸ ਸੀਗਾ ਹੈਲਥ ਸਰਵਿਸਿਜ਼ ਔਰ ਉੱਥੇ ਕੀ ਦਿਖਾਇਆ ਗਿਆ ਇੱਕ ਇੱਕ ਦੇਣ ਦੇ ਅੰਦਰ ਸੁਣ ਕੇ ਹਰਾਣ ਹੋ ਜੋਗੇ ਇੱਕ ਇੱਕ ਆਦਮੀ ਨੇ ਡਾਕਟਰ ਨੇ 5-500 ਪੇਸ਼ੈਂਟ ਦਾ ਚੈੱਕਅਪ ਦਿਖਾਇਆ ਜੋ ਕਿ ਹਰ ਸੈਕਿੰਡ ਵੀ ਚੈੱਕ ਅਪ ਕਰੇ ਤਾਂ ਵੀ 500 ਪੇਸ਼ੈਂਟ ਨੂੰ ਨਹੀਂ ਚੈੱਕ ਕਰ ਸਕਦਾ ਸੀਗਾ ਬਿੱਲ ਬਣਾ ਕੇ ਇੱਕ ਲੁੱਟਣ ਦਾ ਰਸਤਾ ਬਣਾਇਆ ਸੀ ਮੈਂ ਇਹ ਤਾਂ ਕਹਿੰਦੇ ਅਮਰੀਕਾ ਦੇ ਚੋਂ ਸਾਡੇ ਇਸ ਮਾਡਲ ਤੇ ਲੜੇ ਜਾ ਰਹੇ ਨੇ ਕੱਲ ਹੀ ਕਹਿ ਕੇ ਨਹੀਂ ਇਹ ਤੇ ਜਿਹੜਾ ਹੁਣ ਬਣਿਆ ਹੈ ਰਾਸ਼ਟਰਪਤੀ ਪਤਾ ਨਹੀਂ ਤੁਹਾਨੂੰ ਉਹ ਵੀ ਇਹਨੂੰ ਤੋ ਲੈ ਕੇ ਗਿਆ ਸੀ ਨਾ ਸਾਰੀ ਸਕੀਮਾਂ ਜਦੋਂ ਜੇਲ੍ਹ ਸੀਗਾ ਧਿਆੜ ਉਦੋਂ ਜੇਲ੍ਹ ਚੋਂ ਫਿਰ ਆਦਾਨ ਪ੍ਰਦਾਨ ਕਰਦੇ ਸੀ ਨਾ ਉੱਥੇ ਅੰਦਰ ਖਾਤੇ ਫਿਰ ਕਿਉਂਕਿ ਸੇਫ ਸੀ ਨਾ ਜੇਲ੍ਹ ਅੰਦਰ ਗੱਲਬਾਤ ਕਰਨੀ ਤੇ ਇਹ ਜਿਹੜਾ ਹੁਣ ਰਾਸ਼ਟਰਪਤੀ ਇਹ ਤੋਂ ਵੀ ਇਹਦਾ ਨਹੀਂ ਗੱਲਬਾਤ ਕਰਕੇ ਲਈ ਸੀ ਫਿਰ ਤੁਹਾਨੂੰ ਨਹੀਂ ਪਤਾ ਇਹ ਜੋ ਗਾੜੀਆਂ ਵਾਲਾ ਮਾਮਲਾ ਹੈ ਇਸ पे ਪੂਰੇ ਦੇਸ਼ ਦੀ ਨਜ਼ਰ ਹੈ ਕਿ ਦਿੱਲੀ ਕਿਵੇਂ ਲਾਗੂ ਕਰਦਾ ਹੈ ਤਾਂ ਆਪ ਨੇ karenge ਅਗਲੀ ਗੱਲ ਮੈਂ ਦੱਸਣਾ ਚਾਹੁੰਦਾ ਹੈ ਇਹ ਜੋ ਅੱਜ ਪੰਜਾਬ ਦੇ ਲੋਕਾਂ ਨੂੰ ਮੈਂ ਜਰੂਰ ਬੇਨਤੀ ਕਰਨਾ ਚਾਹੁੰਦਾ ਜੋ ਅੱਜ ਸੈਸ਼ਨ ਰੌਂਡ ਦੀ ਕੱਲ ਗੱਲ ਕੀਤੀ ਗਈ ਆ ਇਹ ਡਿਵਰਜਨ ਦਿੱਲੀ ਦੇ ਵੱਡੇ ਵੱਡੇ ਬਿਲਡਰਾਂ ਤੋਂ ਪੈਸਾ ਫੜਿਆ ਗਿਆ ਹੈ बड़े-बड़े-बड़े बिल्डरों ਤੋਂ ਪੈਸਾ ਲੈ ਕੇ ਪੰਜਾਬ ਦੀਆਂ ਜ਼ਮੀਨਾਂ ਨੂੰ ਦੇਣ ਦੀ ਗੱਲਬਾਤ ਕੀਤੀ ਗਈ ਆ। ਪੰਜਾਬ ਦੀਆਂ ਮਹਿੰਗੀਆਂ ਜ਼ਮੀਨਾਂ ਨੂੰ ਅਕਵਾਇਰ ਕਰਨ ਵਾਸਤੇ ਨਵੀਂ ਪਾਲਿਸੀ ਬਣਾਈ ਗਈ ਆ। ਔਰ ਜਦੋਂ ਵੀ ਮੈਂ ਦੱਸਣਾ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਮੋਡਸ ਅਪਰੰਡਾ ਹੀ ਕਿਹਾ ਹੈ। ਜਦੋਂ ਵੀ ਉਹਨਾਂ ਨੇ ਕੋਈ ਐਸਾ ਕੰਮ ਕਰਨਾ ਹੁੰਦਾ ਪਹਿਲਾਂ ਇਹ ਕਹਿੰਦੇ ਨੇ ਕਿ ਅਸੀਂ ਕ੍ਰਾਂਤੀ ਲਿਆ ਰਹੇ ਹਾਂ। ਇਸੇ ਤਰ੍ਹਾਂ ਸ਼ਰਾਬ ਬੰਦੀ ਜਦੋਂ ਸ਼ਰਾਬ ਦੀ ਨਰ ਪਾਲਿਸੀ ਲੈਂਦੀ ਹੈ ਕਿ ਅਸੀਂ ਅਸੀਂ ਕ੍ਰਾਂਤੀ ਲਿਆ ਰਹੇ ਹਾਂ। ਉਹ ਕ੍ਰਾਂਤੀ ਦਾ ਵਰਡ ਜਿਹਨੂੰ ਕਹਿ ਦੇਣਾ ਤੇ ਸਮਝ ਲਿਆ ਕਰੋ ਜਏ ਕਿ 100-200 ਕਰੋੜ ਰੁਪਏ ਅਰਵਿੰਦ ਕੇਜਰੀਵਾਲ ਜੀ ਦੇ ਕਾਰਨ ਦਾ ਇੰਤਜ਼ਾਮ ਹੋ ਗਿਆ। ਇਹ ਕ੍ਰਾਂਤੀ ਉਹਨਾਂ ਦਾ ਕੋਡਵਰਡ ਆ ਇਸ ਵਾਸਤੇ। ਜਦੋਂ ਕ੍ਰਾਂਤੀ ਕਹਿੰਨ ਫਟਾਫਟ ਕੁਰਸੀਆਂ ਛੱਡ ਕੇ ਖੜ੍ਹੇ ਹੋ ਜਾਇਆ ਕਰੋ ਵੀ ਪੈ ਗਿਆ ਸੀ ਆਪਾਂ ਲੈ ਗਿਆ ਹੁਣ ਪੰਜਾਬ ਫਿਰ ਲੁੱਟਿਆ ਜਾਣਾ ਜੇ ਕੋਰਾ। ਇਹ ਜਿਹੜੀ ਕ੍ਰਾਂਤੀ ਜ਼ਮੀਨਾਂ 'ਚ ਲਿਆਂਦੀ ਹੈ ਕੋਈ ਕ੍ਰਾਂਤੀ ਇਹ ਹੀ ਕ੍ਰਾਂਤੀ ਆ। ਪੰਜਾਬ ਤੋਂ ਇਹ ਅੰਦਰ ਦਿੱਲੀ ਤੋਂ ਵੱਡੇ-ਵੱਡੇ ਬਿਲਡਰਾਂ ਤੋਂ ਪੈਸੇ ਲਏ ਗਏ ਨੇ ਜਿਵੇਂ ਸ਼ਰਾਬ ਪਾਲਿਸੀ ਅੰਦਰ ਸੌਦੇ ਲੋਕਾਂ ਤੋਂ ਬੁਲਾਏ ਗਏ ਸੀਗੇ। ਵੱਡੇ-ਵੱਡੇ ਪ੍ਰਾਪਰਟੀਜ਼ ਨਾਲ ਡੀਲ ਹੋ ਗਈ ਆ ਬਿਲਡਰਾਂ ਦੇ ਨਾਲ। ਉਹ ਆਉਣਗੇ ਇੱਥੇ ਉਹ ਜ਼ਮੀਨਾਂ ਖਰੀਦਣਗੇ ਆਉਣ ਉਹ ਲਾਇਸੈਂਸ ਲਗਾਉਣਗੇ ਇਹ ਧਮਕੀਆਂ ਦੇਣਗੇ ਤੁਹਾਡੀ ਜ਼ਮੀਨ ਕਵਾਇਰ ਕਰਨ ਲੱਗੇ ਆ ਇਸੇ ਡਰਾ ਡਰਾ ਕੇ ਕਿਸਾਨਾਂ ਨੂੰ ਮਜਬੂਰ ਹੋ ਕੇ ਤੇ ਜ਼ਮੀਨਾਂ ਦੇਣੀਆਂ ਪੈਣਗੀਆਂ ਇਹੀ ਕੰਮ ਹੁੱਡਾ ਜੀ ਨੇ ਕੀਤਾ ਸੀਗਾ ਮੌਦੋ ਮੁਕਦਮੇ ਦਰਜ ਹੋਏ ਮੈਂ ਅਫਸਰ ਸਹਿਬਾਨਾਂ ਨੂੰ ਕਹਿਣਾ ਚਾਹੁੰਦਾ ਹੈ ਜਿਹੜੇ ਲੋਕ ਪਾਲਿਸੀਆਂ ਬਣਾ ਰਹੇ ਜੇ ਅਸੀਂ ਆ ਜਿਹੜੇ ਤੁਸੀਂ ਪੰਜਾਬ ਦੇ ਗਰੀਬ ਲੋਕਾਂ ਨੂੰ ਲੁੱਟਣ ਦਾ ਕੰਮ ਕਰ ਰਹੇ ਜੇ ਕਿਸਾਨਾਂ ਦੀਆਂ ਜ਼ਮੀਨਾਂ ਖੋਰੇ ਜੇ ਉਹਨਾਂ ਤੋਂ ਉਹਨਾਂ ਨੇ ਆਪਣੇ ਬੱਚਿਆਂ ਤੋਂ ਜ਼ਿਆਦੀਆਂ ਜ਼ਮੀਨਾਂ ਉਹਨਾਂ ਨੂੰ ਪਿਆਰੀਆਂ ਨੇ ਔਰ ਤੁਸੀਂ ਕੇਜਰੀਵਾਲ ਜੀ ਦੇ ਦਬਾਅ ਥੱਲੇ ਆ ਕੇ ਉਹਨਾਂ ਦੇ ਬਿਲਡਰਾਂ ਨੂੰ ਜ਼ਮੀਨਾਂ ਦੇਣ ਵਾਸਤੇ ਕਾਨੂੰਨ ਬਣਾ ਰਹੇ ਜੇ ਇਹਦਾ ਤੁਹਾਨੂੰ ਜਵਾਬ ਦੇਣਾ ਪਊਗਾ ਇੰਸਟਾਗ੍ਰਾਮ ਆ ਵੇਖ ਕੇ ਅੱਜ ਬੈਠ ਕੇ ਕਰ ਲਈ ਆ ਜਿੱਦਾਂ ਦੋਨੋਂ ਸਿੱਧੇ ਮੁੱਖ ਮੰਤਰੀ ਆ ਵੀ ਤਾਂ ਇਹੋ ਬਹੁਤ ਵੱਡਾ ਇਸ਼ੂ ਹੈਗਾ ਤੇ ਵਿਧਾਨ ਸਭਾ ਦੇ ਵਿੱਚ ਕਰੋੜ ਸਰਕਾਰ ਲੈ ਕੇ ਆ ਰਹੀ ਹੈ ਕਿਉਂਕਿ ਤੁਸੀਂ ਸਿੱਖ ਲੀਡਰ ਵੀ ਹੈਗੇ ਹੋ ਰੀਪਰਗਰਟ ਵੀ ਕਰ ਰਹੇ ਸੀਗੇ ਕੀ ਮੰਨਣਾ ਹੈ ਕਿ ਬੇਅਦਬੀ ਦਾ ਕੋਈ ਕਾਨੂੰਨ ਲੈ ਕੇ ਆ ਵੀ ਆ ਸਫੀਸ਼ੀਐਂਟ ਨਹੀਂ ਮੈਨੂੰ ਦੇਖੋ ਪਤਾ ਨਹੀਂ ਕੀ ਕਾਨੂੰਨ ਲਿਆ ਰਹੇ ਨੇ ਅੱਛੀ ਗੱਲ ਆ ਕੋਈ ਕਾਨੂੰਨ ਲਿਆ ਰਹੇ ਪਰ ਮੈਂ ਕਹਿੰਦਾ ਸਾਢੇ 3 ਸਾਲ ਕਿਉਂ ਨਹੀਂ ਲਿਆਏ ਜੇ ਕੋ ਕੋਨੂੰਨ ਹੈਗਾ ਸੀ ਤੇ 3.5 ਸਾਲ ਤੋਂ ਕਿਹਾ ਬੇਅਦਬੀਆਂ ਦੇ ਉੱਤੇ ਰੋਕ ਨਹੀਂ ਲਗਾਉਣੀ ਚਾਹੀਦੀ ਸੀ ਕਿ ਆ ਜਿਹੜੀਆਂ ਪਹਿਲਾਂ ਬੇਅਦਬੀਆਂ ਹੋਣ ਤਾਂ ਇਨਸਾਫ ਨਹੀਂ ਮਿਲਣਾ ਚਾਹੀਦਾ ਸੀਗਾ ਮੇਰਾ ਇਹ ਕਹਿਣਾ ਕਿ ਇਹ ਸਿਰਫ ਔਰ ਸਿਰਫ ਜੋ ਡਾਇਵਰਜਨ ਆ ਜੋ ਪੰਜਾਬ ਕਰਜ਼ੇ ਚ ਡੁੱਬ ਗਿਆ ਹੈ ਰੋਜ਼ ਕਰਜ਼ੇ ਨੇ ਖਬਰਾਂ ਛਪਰੀਆਂ ਨੇ ਜੋ ਪੰਜਾਬ ਚ ਕ੍ਰਾਈਮ ਹੋ ਰਿਹਾ ਹੈ ਜੋ ਕ੍ਰਾਈਮ ਦੀਆਂ ਖਬਰਾਂ ਛਪਰੀਆਂ ਨੇ ਜੋ ਪੰਜਾਬ ਦੀਆਂ ਜ਼ਮੀਨਾਂ ਹਤਿਆਈਆਂ ਜਾ ਰਹੀਆਂ ਨੇ ਜੋ ਉਹਦੀਆਂ ਖਬਰਾਂ ਛਪਰੀਆਂ ਨੇ ਇਹ ਉਹਨਾਂ ਤੋਂ ਸਭ ਕੁਝ ਡਾਇਵਰਟ ਕਰਨ ਦਾ ਇੱਕ ਤਰੀਕਾ ਲੌਂਗ ਆਰਡਰ ਤੇ ਬੈਸ ਕੋਈ ਨਹੀਂ ਕਰਨਗੇ ਲਾਅ ਐਂਡ ਆਰਡਰ ਤੇ ਕੋਈ ਬਹਿਸ ਨਹੀਂ ਕਰਨਗੇ ਮੈਂ ਤੇ ਵੀ ਮੰਗ ਕਰੂੰਗਾ ਪੰਜਾਬ ਨੂੰ ਪਹਿਲਾਂ ਕ੍ਰਿਮਿਨਲ ਨੂੰ ਨਹੀਂ ਰੋਕ ਪਾਰੇ ਫਿਰ ਮਾਵਾ ਦੇ ਪੁੱਤ ਘਰਾਚੋਂ ਕੱਢ ਕੱਢ ਕੇ ਮਾਰਦੇ ਪਏ ਨੇ ਇਹ ਪੰਜਾਬ ਨੂੰ ਇਹਨਾਂ ਨੇ ਇੱਕ ਪੁਲਿਸ ਸਟੇਟ ਬਣਾ ਦਿੱਤਾ ਏ ਮੈਂ ਜ਼ਰੂਰ ਮੰਗ ਕਰੂੰਗਾ ਜੇ ਭਗਵੰਤ ਮਾਨ ਜੀ ਸੱਚੇ ਸੁੱਚੇ ਨੇ ਤੇ ਆ ਜਿਹੜੇ ਦੋ ਮੁੰਡੇ ਮਾਰੇ ਨੇ ਇਨਕਾਊਂਟਰ ਦੇ ਉੱਤੇ ਇਹਨਾਂ ਦੀ ਸੀਬੀ ਇਨਕੁਆਇਰੀ ਕਰਾ ਦੇ ਪਤਾ ਲੱਗ ਜਾਊਗਾ ਸਰ ਬੇਰਦੀਆ ਦਾ ਕਾਲੀ ਪਤਾ ਲੱਗ ਜਾਊਗਾ ਭਗਵੰਤ ਜੀ ਤੁਹਾਨੂੰ ਕਾਫੀ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਉਸ ਸਮੇਂ ਵੀ ਬੜਨਾ ਚਾਹੀਦਾ ਸੀ ਬਿਲਕੁਲ ਬੜਨਾ ਚਾਹੀਦਾ ਸੀਗਾ ਉਹਨਾਂ ਨੂੰ ਬੁਲਾ ਕੇ ਪੁੱਛੋ ਇਸੇ ਕਰਕੇ ਤੇ ਲੋਕਾਂ ਨੇ ਸਰਕਾਰ ਦਿੱਤੀ ਸੀ ਕਿ ਪਹਿਲਾਂ ਕਾਂਗਰਸ ناکਾਮ ਰਹੀ ਉਸ ਤੋਂ ਪਹਿਲਾਂ ਕਾਲੀ ਜਲ ناکਾਮ ਰਹੀ ਇਸੇ ਕਰਕੇ ਉਹਨਾਂ ਨੇ ਸਰਕਾਰ ਬਣਾ ਕੇ ਦਿੱਤੀ ਸੀ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀਗਾ ਸਾਢੇ 3 ਸਾਲ ਚ ਕਿਉਂ ਨਹੀਂ ਕੀਤਾ ਇਹ ਮੇਰਾ ਸਵਾਲ ਆ ਨਾ ਬੇਅਦਬੀਆਂ ਰਸਤੇ ਕਾਨੂੰਨ ਬਣਾਇਆ ਸਾਢੇ 3 ਸਾਲ ਚ ਨਾ ਨਸ਼ਾਤ ਉਸ ਕਰਨ ਨੂੰ ਫੜ ਕੇ ਅੰਦਰ ਦਿੱਤਾ ਸਾਢੇ 3 ਸਾਲ ਚ ਅੱਜ ਵੀ ਨਹੀਂ ਦਿੱਤਾ ਕਿਸੇ ਨੂੰ ਨਾ 1000 ਰੁਪਿਆ ਭੈਣ ਨੂੰ ਪੈਨਸ਼ਨ ਮਿਲੀ ਨਾ ਕਰਜ਼ਾ ਮਾਫ ਹੋਇਆ ਹੋਇਆ ਕੀ ਆ ਅਮੀਰ ਹੋ ਗਏ ਕੇਜਰੀਵਾਲ ਜੀ ਦੇ ਸਾਰੇ ਮਿੱਤਰੋ ਅਮੀਰ ਹੋ ਗਏ ਤੇ ਇਹਨਾਂ ਲੋਕਾਂ ਨੇ ਆਪਣੇ ਆਪਣੇ ਸਾਰਿਆਂ ਨੇ ਘਰ ਬਣਾ ਲਏ ਨੇ ਇਸ ਤੋਂ ਜ਼ਿਆਦਾ ਤੇ ਪੰਜਾਬ ਨੂੰ ਕੁਝ ਨਹੀਂ ਮਿਲਿਆ ਸਾਹਿਬ ਸਾਹਿਬ ਐਸਐਲ ਲੈ ਕੇ ਬੈਠਕ ਚੱਲ ਰਹੀ ਹੈ ਦਿੱਲੀ ਦੇ ਵਿੱਚ ਦੋਵਾਂ ਸੂਬਿਆਂ ਦੇ ਮੁੱਖ ਮੰਤਰੀ ਦੇ ਨਾਲ ਹਰਿਆਣਾ ਦੇ ਵਿੱਚ ਤੇ ਪੰਜਾਬ ਦੇ ਵਿੱਚ ਉਹਨੂੰ ਲੈ ਕੇ ਪਹਿਲਾਂ ਹੀ ਮੀਟਿੰਗ ਹੋਈ ਹੈ ਹਾਂ ਜੀ ਬੈਠੋ ਉਹ ਤੇ ਦੇਖੋ ਹੁਣ ਜੋ ਮੁੱਖ ਮੰਤਰੀ ਗੱਲ ਕਰ ਰਹੇ ਮੈਂ ਤੇ ਕੀ ਦੱਸ ਸਕਦਾ ਪ੍ਰੇਮ ਸਿੰਘ ਸਾਹਿਬ ਜੈਨ ਪੈਨਲ ਦੀ ਗੱਲ ਹੋ ਰਹੀ ਹੈ ਹੋਣੀ ਚਾਹੀਦੀ ਹੈ ਤੁਸੀਂ ਹੱਕ ಮೇ ਉਹ ਵੀ ਡੈਥ ਪੈਨਲਟੀ ਹੋਣੀ ਚਾਹੀਦੀ ਹੈ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਬਹੁਤ ਸੀਰੀਅਸ ਇਸ਼ੂ ਹੈ ਬੋਵਰਲ ਮਸਲੇ ਤੁਸੀਂ ਸੀਬੀਆਈ ਦੀ ਮੰਗ ਕਰਦੇ ਤੁਸੀਂ ਬਿਲਕੁਲ ਮੈਂ ਕਹਿ ਰਿਹਾ ਹਾਂ ਸੀਬੀਆਈ ਦੀ ਜਾਂਚ ਹੋਏ ਪਤਾ ਲੱਗ ਜਾਊਗਾ ਇਹ ਸਾਰੇ ਐਕਸਟਰਸ਼ਨ ਭਗਵੰਤ ਮਾਨ ਜੀ ਦੀ ਸਰਕਾਰ ਖੁਦ ਕਰਾ ਰਹੀ ਆ ਇਹ ਸਾਰੇ ਲੋਕ ਬਾਅਦ ਚ ਬੇਕਸੂਰ ਲੋਕਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰ ਰਹੇ ਨੇ ਪਹਿਲਾਂ ਵੀ ਦੋ ਇਹਨਾਂ ਨੇ ਇਸੇ ਤਰ੍ਹਾਂ ਇਨਕਾਊਂਟਰ ਕਰਕੇ ਮੁੰਡੇ ਮਾਰ ਦਿੱਤੇ ਸੀਗੇ ਬੇਕਸੂਰ ਉਹ ਪਿਛਲੇ ਦਿਨਾਂ ਚ ਬਠਿੰਡੇ ਚੋਕ ਕੇ ਸੀਆਈ ਸਟਾਫ ਨੇ ਮਾਰ ਦਿੱਤਾ ਸੀਗਾ ਪੰਜਾਬ ਨੂੰ ਫਿਰ ਪੁਲਿਸ ਸਟੇਟ ਬਣਾਇਆ ਜਾ ਰਿਹਾ ਏ ਜੋ ਵੈਰਾ ਸੀ ਉਸ ਵੇਲੇ ਦਾ ਜੇ ਇਸ ਵੇਲੇ ਹਾਲਾਤ ਇਸੇ ਤਰ੍ਹਾਂ ਦੇ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਸੀ ਉਹਦੇ ਰਾਤ ਦੁਬਾਰਾ ਬਣਾਏ ਜਾ ਰਹੇ ਨੇ ਔਰ ਬੱਚਿਆਂ ਨੂੰ ਮਾਰਿਆ ਜਾ ਰਿਹਾ ਘਰਾਂ ਚੋਂ ਕੱਢ ਕੱਢ ਕੇ ਇਹਦੀ ਜਾਂਚ ਹੋਣੀ ਚਾਹੀਦੀ ਸੀ ਸੀਬੀਆਰ ਇਨਕੁਆਰੀ ਹੋਈ ਤੇ ਭਗਵੰਤ ਮਾਨ ਬਾਹਰ ਨਹੀਂ ਆ ਸੋ ਸਾਬਿਆ ਅੱਜ ਪਰਿਵਾਰਾਂ ਦੇ ਦਾ ਜੰਮੀ ਨੂੰ ਲੈ ਕੇ ਇੱਕ ਸਵਾਲ ਪੁੱਛਣਾ ਤੁਸੀਂ ਸਰਕਾਰ ਦੇ ਵਿੱਚ ਰਹੇ ਕਾਂਲੀ ਪਾਛਮਾ ਦੇ ਨੇ ਉਦੋਂ ਕਿਹਾ ਜਾ ਰਿਹਾ ਸੀ ਕਿ ਜਿਨ੍ਹਾਂ ਨੇ ਦੇਰਜੀਆਂ ਕੀਤੀਆਂ ਕਰਾਈਆਂ ਉਹਨਾਂ ਨੂੰ ਸلطਰ ਦਿੱਤੀ ਸਰਕਾਰ ਨੇ ਉਸ ਮੌਕੇ ਬਦਲ ਦੀ ਸਰਕਾਰ ਸੀ ਕਿ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜੇ ਕਾਰਵਾਈ ਹੋਣੀ ਸੀ ਉਦੋਂ ਖੜੇ ਜਾਣਾ ਸੀ ਇਸ ਤਰ੍ਹਾਂ ਨੀਤੀਆਂ ਬਾਰੇ ਕਿਹਾ ਜਾ ਰਿਹਾ ਕਿ ਨਸ਼ਾ ਤਸਕਰਾਂ ਨੂੰ ਸلطਰ ਦਿੱਤੀ ਨੀਤੀ ਅੰਦਰ ਹੈ ਕੋਈ ਨਹੀਂ ਉਹ ਬੰਦੇ ਵੀ ਅੰਦਰ ਜਾਣੇ ਚਾਹੀਦੇ ਜਿਨ੍ਹਾਂ ਨੇ ਸلطਰ ਦਿੱਤੀ ਨਹੀਂ ਨਹੀਂ ਸ਼ੈਲਟਰ ਕੀ ਗੱਲ ਪਹਿਲੀ ਗੱਲ ਆ ਮਜੀਠੀਆਂ ਨੂੰ ਜਿਹੜਾ ਇਹਨਾਂ ਨੇ ਇਹ ਤੇ ਸਭ ਰਲੇ ਹੋਏ ਨੇ ਆਪਸ ਅੰਦਰ ਭਗਵੰਤ ਮਾਨ ਮਜੀਠੀਆ ਇੱਕੋ ਹੀ ਨੇ ਤੁਸੀਂ ਦੇਖੋ ਗੱਲ ਕਹੀ ਭਗਵੰਤ ਮਾਨ ਨੇ ਮੈਂ ਨਸ਼ਾ ਤਸਕਰ ਅੰਦਰ ਕਰੂੰਗਾ ਗੱਲ ਹੋਈ ਨਸ਼ਾ ਤਸਕਰ ਦੀ ਤੇ ਕੇਸ ਪਾਸ ਤਾਂ ਡੀਏ ਦਾ ਜਦੋਂ ਥਾਣੀ ਦਾ ਐਸਐਚਓ ਦੇ ਦਬਾਅ ਪੈਂਦਾ ਹੁੰਦਾ ਨਾ ਉਤੋਂ ਉਹ ਕੀ ਕਰਦਾ ਹੁੰਦਾ 755 ਜੀ ਦੋ ਰਖਸ਼ੇ ਵਾਲੇ ਫੜ ਕੇ ਬੰਦ ਕਰਕੇ ਕੰਮ ਖਤਮ ਕਰ ਦਿੰਦੇ ਨੇ ਭਗਵੰਤ ਮਾਨ ਨੇ ਉਹੀ ਕੰਮ ਕੀਤਾ ਦੇਰ ਵੀ ਨਾ ਮਲੇਚ ਵੀ ਦੱਸੋ ਬਾਈ ਬਾਈ ਮਜੀਠੀਆਂ ਵਗਰ ਤੁਸੀਂ ਕਹਿੰਦੇ ਡਰਗ ਡਰਗ ਤੇ ਵਾਰ ਡਰਗ ਤੇ ਵਾਰ ਡਰਗ ਤੇ ਵਾਰ ਵੀ ਡਰਗ ਤੇ ਵਾਰ ਹੋਊਗਾ ਕਦੋਂ ਚਾਰ ਪੰਜ ਉਹਨਾਂ ਤੋਂ ਤੁਸੀਂ ਮਹੀਮ ਚਲਾ ਲਈ ਡਰਗ ਤੇ ਵਾਰ ਔਰ ਹੁਣ ਜਿਹੜੀ ਡਰਗ ਤੇ ਵਾਰ ਕੀਤਾ ਆਹੀਂ ਮਜੀਠੀਆਂ ਬੰਦ ਕਰਤਾ ਮਜੀਠੀਆਂ ਦੇ ਐਫ ਆਈ ਆਰ ਪੜੀ ਤੇ ਉਹ ਡੀਏ ਕੇਸ ਅੰਦਰ ਬੰਦ ਕੀਤਾ ਇਹ ਦੋਵੇਂ ਇੱਕੋ ਨੇ ਕੇਂਦਰ ਕੇਂਦਰ ਮਜੀਠੀਆਂ ਕੋ ਬਚਾਉਣ ਦੀ ਕੋਸ਼ਿਸ਼ ਕਰ ਰਹਾ ਸਰ ਇਹ ਮੈਂ ਨਾਲ ਲੈ ਕੇ ਕਹਿ ਰਿਹਾ ਸੁਪੀਰ ਸਿੰਘ ਬਾਦਲ ਤੇ ਕਾਹਦੇ ਬਾਬਤ ਤੇ ਦੋਸ਼ ਲਾਤੇ ਸੀ ਕਿ ਜਿਨ੍ਹਾਂ ਨੇ ਵਿਅਦਿਗਤ ਕਿੱਤਿਆਂ ਕਰਾਈਆਂ ਉਹਨਾਂ ਨੇ ਬੰਦੀ ਗੱਲ ਵੀ ਉਹਨਾਂ ਤੇ ਬੰਦੀ ਗੱਲ ਵੀ ਸਮਝੇ ਸਿਰ ਨਹੀਂ ਕੀਤੀ ਉਹ ਸਰਕਾਰ ਉਹਦੇ ਵਾਰ ਠੀਕ ਆ ਨਹੀਂ ਕੀਤੀ ਤਾਂ ਹੁਣ ਕਾਰਵਾਈ ਕਰਨੀ ਚਾਹੀਦੀ ਐ ਸੀ ਤੇ ਕਹਿ ਰਹੇ ਨਾ ਸਾਢੇ 3 ਸਾਲ ਹੋ ਗਏ ਸਰਕਾਰ ਨੂੰ ਬਈ ਪਹਿਲੀ ਗੱਲ ਹੈ ਸਰਕਾਰ ਤੇ ਵਿਚਾਰਾ ਕੁਝ ਕਰ ਨਹੀਂ ਸਕਦੀ ਸੀ ਕਿਉਂਕਿ ਸਰਕਾਰ ਤੇ ਉਹਨਾਂ ਦੇ ਉੱਤੋਂ ਬੈ ਕੇ ਚਲਾ ਰਹੇ ਸੀ ਦਿੱਲੀ ਵਾਲੇ ਇਸ ਕਰਕੇ ਹੁਣ ਹੋਣੀ ਕੁਝ ਕਰ ਲੈਣ ਸਰ ਇਹਨਾਂ ਸਾਹਿਬ ਦੀ ਸਵਾਲ ਹੈ ਤੇ ਕੱਲ ਜਿਹੜੀ ਪਾਰਟੀ ਦੇ ਪ੍ਰਧਾਨ ਆਵਾਮੀ ਪਾਰਟੀ ਦਾ ਮੰਤਰੀ ਉਹਨਾਂ ਨੇ ਕਿਹਾ ਕਿ ਜੋ ਗੈਂਗਸਟਰਸ ਹੈ ਉਹ ਕੋ ਕੇਂਦਰ ਸਰਕਾਰ ਬਜਾ ਰਹੀ ਹੈ ਔਰ ਲੋਰੈਂਸ ਸੁਈ ਗੁਜਰਾਨ ਦੇ ਜੇਲ੍ਹ ਵਿੱਚ ਬਰਦਾ ਕੂਨੀ ਨੂੰ ਥੋੜਾ ਜਾ ਰਹੀ ਕਿ ਕੇਂਦਰ ਸਰਕਾਰ ਜੋ ਹੈ ਸਿਰਫ ਤੋਂ ਨੂੰ ਬਜਾਣੇ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਕੋ ਨਵੀਂ ਗੱਲ ਨਹੀਂ ਕੀਤੀ ਤੁਸੀਂ ਇਹ ਇਹਨਾਂ ਦਾ ਮੋਡਸ ਪ੍ਰਾਂਡ ਹੀ ਪੁਰਾਣੀ ਆ। ਜਦੋਂ ਸ਼ੀਸ਼ਮੈਲ ਬਣਾਉਣਾ ਸੀਗਾ ਉਦੋਂ ਐਲਜੀ ਨਹੀਂ ਰੋਕ ਸਕਿਆ। ਪਰ ਜਦੋਂ ਪੈਨਸ਼ਨ ਦੇਣੀ ਸੀ ਪੈਣਾ ਨੂੰ ਉਦੋਂ ਐਲਜੀ ਨਹੀਂ ਰੋਕ ਦਿੱਤਾ। ਜਦੋਂ ਸ਼ਰਾਬ ਦੀ ਪਾਲਿਸੀ ਲੈ ਕੇ ਆਉਣੀ ਜਿੱਚ 100 ਕਰੋੜ ਮਿਲਣਾ ਸੀਗਾ ਉਦੋਂ ਐਲਜੀ ਨਹੀਂ ਰੋਕ ਸਕਿਆ। ਤੇ ਜਦੋਂ ਸਕੂਲ ਦੀ ਪਾਲਿਸੀ ਲਿਆਉਣੀ ਸੀ ਉਦੋਂ ਕਹਿੰਦੇ ਐਲਜੀ ਨਹੀਂ ਰੋਕ ਦਿੱਤਾ। ਇਹ ਇਹਨਾਂ ਦਾ ਕੰਮ ਆ। ਇਹਦਾ ਮਤਲਬ ਇਹ ਮੰਨਦੇ ਪਏ ਨੇ ਨਾ ਵੀ ਇਹ ਤੇ ਨਾਕਾਮ ਨੇ ਇਹ ਮੰਨਦੇ ਪਏ ਨੇ ਕਿ ਨਹੀਂ ਸਰਕਾਰ ਚਲਾ ਸਕਰੇ ਨਹੀਂ ਚਲਾ ਰਹੇ ਛੱਡ ਦਿਓ ਆਪੇ ਆਕੇ ਕੋਈ ਹੋਰ ਚਲਾ ਲੇਗਾ ਪਰ ਤੁਹਾਡਾ ਤੇ ਪਰਪਸ ਨਾ ਸਰਕਾਰ ਛੱਡਣਾ ਹੈ ਔਰ ਸਰਕਾਰ ਨੂੰ ਲੁੱਟਣਾ ਹੈ ਚਲੋ ਬਾਕੀ ਦੇ ਵਿੱਚ ਇਹ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਨੇ ਕਿਉਂ ਕੈਕਟਰ ਜਿਹੜੇ ਜਿਲ੍ਹਿਆਂ ਦੇ ਵਿੱਚ ਰੱਖੇ ਨੇ ਛੱਡਣੇ ਜਿਲ੍ਹਿਆਂ ਚੋਂ ਬਾਹਰ ਕੱਢਣੇ ਇਹ ਉਹਦਾ ਕਹਿ ਨਹੀਂ ਉਹਦਾ ਪਰਿਵਾਰ ਵਾਲੇ ਨੇ ਅਰੋਹ ਬੁਲਾਏ ਨੇ ਮੈਂ ਸਮਝਿਆ ਨਹੀਂ ਉਹਨਾਂ ਨੇ ਪਰਿਵਾਰ ਕਰ ਰਹੇ ਆ ਕਿ ਜੀ ਗੁਜਰਾਤ ਦੀ ਜੇਲ੍ਹ ਚ ਲਾਰੈਂਸ ਬਿਸ਼ਨੋਈ ਤੇ ਲੈ ਆਉਣਾ ਉਹਨੂੰ ਪੰਜਾਬ ਦੀ ਜੇਲ੍ਹ ਚ ਲੈ ਆਉਣ ਵੀ ਲਾਰੈਂਸ ਬਿਸ਼ਨੋਈ ਨੇ ਕੇਸ ਕੀਤੇ ਭਗਵੰਤ ਮਾਨ ਜੀ ਕਿਉਂ ਨਹੀਂ ਲੈ ਕੇ ਆਉਂਦੇ ਉਹਨੂੰ ਲਿਆਉਣ ਤੇ ਇਨਵੈਸਟੀਗੇਸ਼ਨ ਕਰਨ ਕਿੰਨੇ ਰੋਕਿਆ 2018 ਨਗਿਰ ਜੀ ਜਿਸ ਦੇ ਤੀਨ ਨੂੰ ਕਿਸੇ ਹੋਰ ਜੇਲ੍ਹ ਚ ਸ਼ਿਫਟਿੰਗ ਕੀਤਾ ਗਿਆ ਨਹੀਂ ਤੇ ਲਿਆਉਣ ਨਾਲ ਅਰੈਸਟ ਕਰ ਜੀ ਉਹਨੇ ਇੰਨੇ ਕ੍ਰਾਈਮ ਦੇਖੋ ਇਸ ਤਰ੍ਹਾਂ ਹੈ ਭਗਵੰਤ ਮਾਨ ਜੀ ਨੂੰ ਮੈਂ ਐਡਰੈਸ ਕਰਕੇ ਕਹਿਦਾ